ਪੰਜਾਬ ਦੇ ਵਿੱਚ ਦੁਬਾਰਾ ਤੋਂ ਬੱਦਲਵਾਈ ਜਿਹੜੀ ਹੈ ਬਣਨੀ ਸ਼ੁਰੂ ਹੋ ਚੁੱਕੀ ਹੈ ਤੇ ਪੱਛਮੀ ਸਿਸਟਮ ਵੀ ਇੱਕ ਸਿਰ ਚੱਕਦਾ ਨਜ਼ਰ ਆ ਰਿਹਾ। ਪਹਿਲਾਂ ਹੀ ਕਿਸਾਨ ਜਿਹੜੇ ਨੇ ਉਹ ਮੀਂਹ ਦੀ ਮਾਰ ਥੱਲੇ ਆ ਚੁੱਕੇ ਨੇ। ਤੇਈ ਤਰੀਕ ਨੂੰ ਤਗੜਾ ਮੀਂਹ ਹੋਇਆ ਤੇ ਹੁਣ ਫੇਰ ਮੀਂਹ ਦੀ ਅਪਡੇਟ ਬਣਦੀ ਹੋਈ ਨਜ਼ਰ ਆ ਰਹੀ ਹੈ। ਕੀ ਹਾਲਾਤ ਨੇ, ਕਿਹੜੇ ਦਿਨ ਮੀਂਹ ਹੈ, ਕਿਵੇਂ ਦੀ ਅਪਡੇਟ ਹੈ, ਜਾਣਕਾਰੀ ਸਾਂਝੀ ਕਰਾਂਗੇ। ਪੱਚੀ ਅਤੇ ਛੱਬੀ ਤਰੀਕ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਗੱਲ ਕਰੀਏ ਤਾਂ ਹਾਲਾਤ ਫਿਲਹਾਲ ਠੀਕ ਨੇ। ਹਲਕੀ ਦਰਮਿਆਨੀ ਬੱਦਲਵਾਈ ਪੱਚੀ ਤਰੀਕ ਸਵੇਰ ਤੋਂ ਹੀ ਪੰਜਾਬ ਦੇ ਉੱਪਰ ਗੁਜ਼ਰਦੀ ਨਜ਼ਰ ਆਵੇਗੀ, ਜਿਹਦੇ ਨਾਲ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਨਜ਼ਰ ਆ ਰਿਹਾ। ਪਹਾੜਾਂ ਦੇ ਵਿੱਚ ਜਿਹੜੀ ਕਿਣਮਣ ਕਣੀ ਅਤੇ ਮੀਂਹ ਦੀ ਅਪਡੇਟ ਜਿਹੜੀ ਹੈ ਉਹ ਪੱਚੀ ਤਰੀਕ ਸਵੇਰ ਤੋਂ ਹੀ ਬਣਦੀ ਨਜ਼ਰ ਆ ਰਹੀ ਹੈ, ਜਿਸ ਦੇ ਨਤੀਜੇ ਵਜੋਂ ਮੈਦਾਨੀ ਇਲਾਕੇ ਜਿਵੇਂ ਕਿ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਐਮਪੀ, ਯੂਪੀ, ਇਹਨਾਂ ਵਿੱਚ ਕਿਤੇ ਨਾ ਕਿਤੇ ਜਿਹੜੀ ਠੰਡ ਹੈ ਦੁਬਾਰਾ ਤੋਂ ਬਣਦੀ ਹੋਈ ਨਜ਼ਰ ਆਵੇਗੀ। ਫਿਲਹਾਲ ਤੁਹਾਡੇ ਇਲਾਕੇ 'ਚ ਕੀ ਹਾਲਾਤ ਨੇ, ਤੁਸੀਂ ਵੀ ਕਮੈਂਟ ਕਰੋ। ਚੈਨਲ ਤੇ ਅਗਰ ਨਵੇਂ ਤਾਂ ਸਬਸਕ੍ਰਾਈਬ ਕਰਕੇ ਜਾਇਓ, ਜਾਣਕਾਰੀ ਚੰਗੀ ਲੱਗੂਗੀ, ਵੀਡੀਓ ਲਾਈਕ ਕਰ ਦਿਓ। ਇਹ ਹਾਲਾਤ ਜਿਹੜੇ ਨੇ ਲਗਾਤਾਰ ਬਣ ਰਹੇ ਨੇ, ਕਿਉਂਕਿ ਜਿਹੜਾ ਮੀਂਹ ਹੋਇਆ ਉਹਦੇ ਨਾਲ ਤਾਪਮਾਨ ਬਹੁਤ ਜ਼ਿਆਦਾ ਘਟ ਚੁੱਕਿਆ, ਠੰਡ ਕੜਾਕੇ ਦੀ ਪੰਜਾਬ ਦੇ ਵਿੱਚ ਪੈਣੀ ਸ਼ੁਰੂ ਹੋ ਚੁੱਕੀ ਹੈ। ਗੱਲ ਕਰੀਏ ਪੱਚੀ ਤਰੀਕ ਦੀ, ਤਾਂ ਤਾਪਮਾਨ ਜਿਹੜਾ ਐਵਰੇਜ ਹੈ ਦੁਪਹਿਰ ਦੇ ਸਮੇਂ ਉਹ ਲਗਭਗ ਸਤਾਰਾਂ ਅਠਾਰਾਂ ਡਿਗਰੀ ਤੱਕ ਬਣਿਆ ਹੋਇਆ ਨਜ਼ਰ ਆਵੇਗਾ। ਬੇਸ਼ੱਕ ਧੁੱਪ ਲੱਗਣ ਦੀ ਉਮੀਦ ਵੀ ਹੈਗੀ ਹੈ ਬਾਅਦ ਦੁਪਹਿਰ, ਪਰ ਜਿਹੜੀ ਬੱਦਲਵਾਈ ਜਾਂ ਇਹ ਸਿਸਟਮ ਹੈ ਇਹ ਖਹਿੜਾ ਨਹੀਂ ਛੱਡ ਰਹੇ ਪੰਜਾਬ ਦਾ, ਫੇਰ ਤੋਂ ਇੱਕ ਸਿਸਟਮ ਜਿਹੜਾ ਬਣਦਾ ਹੋਇਆ ਨਜ਼ਰ ਆ ਸਕਦਾ ਹੈ। ਜੇਕਰ ਉਮੀਦ ਕਰੀਏ ਤਾਂ ਪੰਜਾਬ ਦੇ ਵਿੱਚ ਪੱਚੀ ਤਰੀਕ ਨੂੰ ਜਿਹੜਾ ਐਵਰੇਜ ਤਾਪਮਾਨ ਸਤਾਰਾਂ ਡਿਗਰੀ ਜਾਂ ਅਠਾਰਾਂ ਡਿਗਰੀ ਰਹਿਣ ਦੇ ਨਾਲ ਠੰਡ ਦਾ ਮਾਹੌਲ ਲਗਾਤਾਰ ਬਰਕਰਾਰ ਰਹੇਗਾ। ਧੁੱਪ ਲੱਗਣ ਦੇ ਨਾਲ ਥੋੜ੍ਹੀ ਜਿਹੀ ਗਰਮੈਸ਼ ਦੁਪਹਿਰ ਦੇ ਸਮੇਂ ਮਿਲ ਸਕਦੀ ਹੈ, ਪਰ ਜਿਹੜੀ ਸ਼ਾਮ ਹੁੰਦੇ ਹੁੰਦੇ ਫੇਰ ਤੋਂ ਬੱਦਲਵਾਈ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਕੂਚ ਕਰਦੀ ਹੋਈ ਨਜ਼ਰ ਆ ਰਹੀ ਹੈ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਛੱਬੀ ਤਰੀਕ ਸਵੇਰ ਤੋਂ ਹੀ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਵੱਲ ਕੂਚ ਕਰਦੀ ਹੋਈ ਨਜ਼ਰ ਆਵੇਗੀ। ਤੜਕੇ ਸਵੇਰ ਤੋਂ ਹੀ ਬੱਦਲਵਾਈ ਆਉਣ ਦੇ ਨਾਲ ਧੁੱਪ ਘੱਟ ਲੱਗਦੀ ਹੋਈ ਨਜ਼ਰ ਆ ਰਹੀ ਹੈ ਤੇ ਨਾਲ ਦੀ ਨਾਲ ਇੱਕ ਪੱਛਮੀ ਸਿਸਟਮ ਸਿਰ ਚੱਕਦਾ ਹੋਇਆ ਨਜ਼ਰ ਆ ਰਿਹਾ। ਪੰਜ ਅਫਗਾਨਿਸਤਾਨ ਤੋਂ ਪਾਕਿਸਤਾਨ ਵੱਲ ਉਹ ਪਹੁੰਚਦਾ ਹੋਇਆ ਨਜ਼ਰ ਆਵੇਗਾ ਸੋਮਵਾਰ ਸਵੇਰੇ ਸਵੇਰੇ, ਯਾਨੀ ਕਿ ਛੱਬੀ ਤਰੀਕ ਵਾਲੇ ਦਿਨ ਇਹ ਸਿਸਟਮ ਪੱਛਮੀ ਰੂਪ ਤੋਂ ਪਾਕਿਸਤਾਨ ਵਾਲੇ ਪਾਸਿਓਂ ਵੱਧਦਾ ਹੋਇਆ ਨਜ਼ਰ ਆ ਰਿਹਾ ਪੰਜਾਬ ਵੱਲ। ਪਰ ਇਸ ਦਾ ਜਿਹੜਾ ਅਸਰ ਹੈ ਉਹ ਕੋਈ ਬਹੁਤ ਵੱਡਾ ਨਹੀਂ ਹੋਵੇਗਾ ਛੱਬੀ ਤਰੀਕ ਨੂੰ। ਛੱਬੀ ਤਰੀਕ ਨੂੰ ਆਲਮੋਸਟ ਪੰਜਾਬ ਦੇ ਵਿੱਚ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਬੱਦਲਵਾਈ ਦਾ ਹੀ ਮਾਹੌਲ ਬਣਿਆ ਰਹੂਗਾ, ਜਿਹਦੇ ਨਾਲ ਧੁੱਪ ਨਿਕਲਣ ਦੇ ਚਾਂਸ ਘੱਟ ਨੇ, ਤਾਪਮਾਨ ਘੱਟ ਹੈ। ਪਰ ਸ਼ਾਮ ਹੁੰਦੇ ਹੁੰਦੇ ਕਿਤੇ ਨਾ ਕਿਤੇ ਜਿਹੜੀ ਮੀਂਹ ਦੀ ਅਪਡੇਟ ਹੈ ਉਹ ਪੰਜਾਬ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ। ਸ਼ਾਮ ਦੇ ਸਮੇਂ ਕਿਣਮਣ ਕਣੀ ਦਾ ਮਾਹੌਲ ਰਾਜਸਥਾਨ, ਹਰਿਆਣੇ ਵੱਲੋਂ ਪੰਜਾਬ ਵੱਲ ਸਿਸਟਮ ਕੂਚ ਕਰੂੰਗਾ ਤੇ ਇੱਕ ਸਿਸਟਮ ਅੰਮ੍ਰਿਤਸਰ, ਤਰਨਤਾਰਨ ਵੱਲੋਂ ਕੂਚ ਕਰੂੰਗਾ, ਯਾਨੀ ਕਿ ਦੋ ਇਲਾਕੇ ਨੇ ਮਾਝਾ ਅਤੇ ਮਾਲਵਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਮੀਂਹ ਦੀ ਉਮੀਦ ਸ਼ਾਮ ਦੇ ਸਮੇਂ ਛੱਬੀ ਤਰੀਕ ਤੋਂ ਹੁੰਦੀ ਨਜ਼ਰ ਆਵੇਗੀ ਅਤੇ ਰਾਤ ਹੁੰਦੇ ਹੁੰਦੇ ਇਹ ਸਿਸਟਮ ਕਿਤੇ ਨਾ ਕਿਤੇ ਵੱਧਦਾ ਹੋਇਆ ਨਜ਼ਰ ਆਵੇਗਾ ਪੰਜਾਬ ਅਤੇ ਨਾਲ ਦੀ ਹਿਮਾਚਲ, ਉੱਤਰਾਖੰਡ ਤੇ ਹੇਠਲੇ ਪਾਸੇ ਜਿਹੜਾ ਸਿਸਟਮ ਹੈ ਉਹ ਸਤਾਈ ਤਰੀਕ ਨੂੰ ਐਕਟੀਵੇਟ ਹੋਊਗਾ, ਯਾਨੀ ਕਿ ਪੱਚੀ ਅਤੇ ਛੱਬੀ ਤਰੀਕ ਨੂੰ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲੂਗਾ। ਪੱਚੀ ਨੂੰ ਥੋੜ੍ਹੀ ਧੁੱਪ ਨਿਕਲੂਗੀ, ਛੱਬੀ ਨੂੰ ਸ਼ਾਮ ਹੁੰਦੇ ਹੁੰਦੇ ਫਿਰ ਤੋਂ ਮੀਂਹ ਦੀ ਅਪਡੇਟ ਬਣਦੀ ਹੋਈ ਨਜ਼ਰ ਆ ਰਹੀ ਹੈ। ਸਤਾਈ ਤਰੀਕ ਨੂੰ ਪੰਜਾਬ ਦੇ ਵਿੱਚ ਤਗੜਾ ਮੀਂਹ ਦੇਖਣ ਨੂੰ ਮਿਲ ਸਕਦਾ, ਜਿਹਦੇ ਬਾਰੇ ਪ੍ਰੋਪਰ ਜਾਣਕਾਰੀ ਜਿਹੜੀ ਹੈ ਤੁਹਾਨੂੰ ਆਉਂਦੀ ਵੀਡੀਓ ਵਿੱਚ ਸਾਂਝੀ ਕਰਾਂਗੇ। ਤੇ ਸਤਾਈ ਤਰੀਕ ਨੂੰ ਕਿਵੇਂ ਦਾ ਮੀਂਹ ਹੋਵੇਗਾ ਉਹਦੇ ਬਾਰੇ ਤੁਸੀਂ ਅਗਰ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਸਤਾਈ ਤਰੀਕ ਬਾਰੇ ਤੁਸੀਂ ਕਮੈਂਟ ਕਰ ਸਕਦੇ ਹੋ। ਇਹ ਸੀ ਜੀ ਅਪਡੇਟ ਮੌਸਮ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਊਗੀ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਜਾਣਕਾਰੀ ਚੰਗੀ ਲੱਗੀ ਹੈ ਵੀਡੀਓ ਲਾਈਕ ਵੀ ਕਰ ਦਿਓ। ਧੰਨਵਾਦ ਜੀ।